ਬਾਪੂ ਜੀ, ਵਾਹਿ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਫਤਿਹ।
ਜਾਣਾ ਜੀ ਛੜੇ ਤੱਕ?
ਹਾਂਜੀ, ਚੱਲ ਜਾਣਾ ਮਹਾਰਾਜ।
ਸਮਾਨ ਜਿਹਾ ਹੈਗਾ ਥੋੜਾ ਜਿਹਾ ਲੈ ਕੇ ਜਾਣਾ ਜੀ।
ਠੀਕ ਹੈ।
ਆਟਾ ਵਾ ਦੋ ਬੋਰੀਆਂ, ਦੋ ਬੋਰੀਆਂ ਆਟਾ ਬਸ।
ਹਾਂਜੀ ਹਾਂਜੀ, ਦੋ ਬੋਰੀਆਂ ਆਟਾ।
ਹਾਂ, ਛੱਡਣਾ ਗੁਰਦੁਆਰਾ ਸਾਹਿਬ।
ਹਾਂਜੀ ਹਾਂਜੀ,
ਕਿੰਨੇ ਪੈਸੇ ਦੱਸੋ?
ਦੋ ਬੋਰੀਆਂ।
ਦੋ ਬੋਰੀਆਂ ਆਟਾ ਰੱਖ ਕੇ ਲੈ ਕੇ ਜਾਣਾ। ਮੇਰੇ ਕੋਲ ਤੇ ਆਪਣੇ ਕੋਲ ਹੈਗਾ, ਬਾਈਕ ਹੈਗੀ ਆ।
ਹਾਂਜੀ, ਕਿੱਥੋਂ ਲੱਗਣਾ?
ਹਾਂ, ਦੱਸੋ ਪਿਆਰਿਓ। ਆਹ ਤੂੰ ਰਾਹ 'ਚ ਕਿਤੇ ਫੜਨੀ ਆ, ਗੁਰਦੁਆਰੇ ਇੱਕ ਦੇਣੀ ਆ।
ਹਾਂ, ਦੋ ਬੋਰੀਆਂ ਖੜਨੀਆਂ ਵੱਡੀਆਂ।
ਦੋ ਬੋਰੀਆਂ ਛੋਟੀਆਂ 20-20 ਕਿਲੋ ਦੀਆਂ।
ਅੱਛਾ ਅੱਛਾ, ਚੱਲ ਚੱਲ।
ਕਿੰਨੇ ਪੈਸੇ
ਗੁਰਦੁਆਰੇ ਦਾ ਕੰਮ ਹਿਸਾਬ ਨਾਲ।
60 ਰੁਪਏ ਦੀ, 60 ਰੁਪਏ।
ਹੈ? 60 ਰੁਪਈਏ।
ਹਾਂਜੀ
ਠੀਕ ਆ। ਕਿੰਨੇ ਪੈਸੇ ਕਮਾਏ ਸਵੇਰ ਦੇ?
ਹਾਂਜੀ, ਇਹ ਤਾਂ ਵਾਧੂ ਮਾਲਕ ਦੇਣ ਵਾਲਾ, ਉਹ ਦੇਈ ਜਾਂਦਾ।
ਕਿੰਨੇ ਕਮਾਏ?
ਤੁਹਾਡੇ।
ਮਾੜੇ ਦਾ ਮਾਲਕ ਆ, ਸਾਡਾ ਮਾਲਕ ਆ।
ਕੋਈ ਗਿਲਾ ਨਹੀਂ ਗੁਰੂ ਦੇ, ਗਿਲਾ ਕੋਈ ਨਹੀਂ ਗੁਰੂ ਦੇ।
ਹੈਂ, ਗਿਲਾ ਕਿਹੜਾ ਕਰਦਾ? ਗਿਲਾ ਕੋਈ ਨਹੀਂ ਕਰਦਾ।
ਇੰਨਾ ਹੌਸਲਾ ਮੈਂ ਕਿਹਾ ਕਿੱਥੋਂ ਆਂਦਾ ਵਾ?
ਕੀ ਮਾਲਕ ਦੇਣ ਡਿਆ।
ਕਿ ਮਾਲਕ ਦੇ ਦਿੰਦੇ ਆ। ਆ ਵਾਹਿਗੁਰੂ ਵਾਹਿਗੁਰੂ, ਧੰਨ ਬਾਬਿਓ ਤੁਸੀਂ ਹੈ।
ਇਹ ਆਖਣ ਡਿਆ ਨਾ,
ਹਾਂਜੀ,
ਮੇਰੇ ਸੱਟ ਲੱਗੀ ਸੀ,
ਅੱਛਾ ਤੁਹਾਡੇ ਸੱਟ ਲੱਗੀ। ਹਾਂਜੀ, ਅੱਛਾ
ਸੱਟ ਲੱਗੀ ਸੀ ਤੇ 2 ਗ੍ਰਾਮ ਮੇਰੇ 'ਚ ਖੂਨ ਸੀ ਤੇ ਕੀਤਾ ਮਾਲਕ ਨੂੰ ਯਾਦ ਤੇ ਖੂਨ ਪੂਰਾ ਹੋ ਗਿਆ।
ਅੱਛਾ ਜੀ, ਵਾਹਿਗੁਰੂ। ਤੁਸੀਂ ਮਾਲਕ ਨੂੰ ਯਾਦ ਕੀਤਾ ਤੇ ਫੋਨ ਪੂਰਾ ਹੋ ਗਿਆ।
ਹਾਂਜੀ ਹਾਂਜੀ,
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਅੱਛਾ, ਬਾਹ ਮਸ਼ੀਨ ਚ ਆ ਗਈ ਆ।
ਉਹਨੇ ਮਾਲਕ ਦਾ ਪਟਾ ਹੀ ਤੋੜ ਦਿੱਤਾ ਜਾ ਕੇ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਨਹੀਂ ਤਾਂ ਪਟਾ ਟੁੱਟਦਾ ਸੀਗਾ। ਇਹ ਉਹਨੇ ਕਹਿੰਦਾ ਮਾਲਕ ਬੜਾ ਬੇਇੱਜ਼ਤ ਆਈ।
ਬੜਾ ਬੇਅੰਤ ਆ ਜੀ, ਬੜਾ ਬੇਅੰਤ ਆ, ਸਹੀ ਗੱਲ ਹੈ। ਗੁਰੂ ਰਾਮਦਾਸ ਬੜੇ ਬੇਅੰਤ ਆ। ਸੱਚੀ ਦੱਸਿਓ ਕਿੰਨੇ ਪੈਸੇ ਕਮਾਏ ਸਵੇਰ ਦੇ?
ਜੇ ਤੇ 20 ਰੁਪਏ ਕਮਾਏ ਜੇ।
20 ਰੁਪਏ।
ਹਾਂਜੀ
ਧੰਨ ਗੁਰੂ ਰਾਮਦਾਸ। ਫਿਰ ਵੀ ਤੁਹਾਨੂੰ ਕੁਛ ਨਹੀਂ, ਫਿਰ ਵੀ ਚੜ੍ਹਦੀ ਕਲਾ ਹੈ।
ਨਾ ਹਾਂਜੀ ਹਾਂਜੀ,
ਧੰਨ ਬਜ਼ੁਰਗੋ ਤੁਸੀਂ, ਧੰਨ ਤੁਹਾਡਾ ਸਿਦਕ ਹੈ ਤੇ ਧੰਨ ਤੁਹਾਡੇ ਗੁਰੂ ਆ। ਦੇਖ ਲਓ,
ਉਹ ਵੇਖੋ 20 ਰੁਪਏ ਉਹ ਡਿੱਗੇ ਹੀ ਗਏ।
ਵਾਹ ਜੀ ਵਾਹ। ਅੱਛਾ 20 ਰੁਪਏ ਡਿੱਗੇ ਆ। ਆਹ ਵਾ ਗੁਰੂ ਦੇਣ ਵਾਲਾ। ਵਾਹਿਗੁਰੂ ਵਾਹਿਗੁਰੂ, ਵੇਖ ਲਓ,
ਉਹ ਵੇਖੋ,
ਵਾਹ ਜੀ ਵਾਹ, 20 ਰੁਪਏ ਲੱਭ ਗਏ ਜੀ।
ਉਹ ਕਹਿੰਦਾ ਮਾਲਕ ਦੇਣ ਵਾਲਾ।
ਗੁਰੂ ਦੇਣ ਵਾਲਾ ਬੈਠਾ ਹੈ ਤੁਹਾਨੂੰ। ਵਾਕਈ ਇਹ ਤਾਂ ਹੁਣ ਮੈਂ ਦੇਖ ਲਿਆ, ਗੁਰੂ ਵਾਕਈ ਦੇਣ ਵਾਲਾ ਵਾ ਗਰੀਬਾਂ ਨੂੰ ਹੈ,
ਹਾਂਜੀ ਹਾਂਜੀ
ਗਰੀਬਾਂ ਦਾ ਗੁਰੂ ਹੀ ਆ ਹੈ।
ਹਾਂਜੀ ਹਾਂਜੀ,
ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੂੰ ਤਾਂ ਪ੍ਰਤੱਖ ਦਿਖਾਤਾ ਕਿ ਮੈਂ ਹਾਜ਼ਰ ਨਾਜ਼ਰ ਆ। ਵਾਹਿਗੁਰੂ ਵਾਹਿਗੁਰੂ। ਉਹ ਅੱਗੇ ਛਾਵੇਂ ਕਰਕੇ ਨਾ ਇੱਥੇ ਕਿ ਉੱਥੇ ਮੈਂ ਪੈਦਲ ਹੀ ਜਾਊਂਗਾ ਅੱਗੇ ਮਹਾਰਾਜ ਦੇ ਦਰ ਤੇ। ਤੇ ਹਾਂਜੀ, ਆਟਾ ਤੁਹਾਨੂੰ ਆਟਾ ਵੀ ਦੱਸ ਦਿੰਦੇ ਆ।
ਤੇ ਆਟਾ ਕਿੱਥੋਂ ਲੈਣਾ? ਆਟਾ ਤੁਸੀਂ ਆਂਦੇ। ਹਾਂਜੀ
ਤੇ ਬਾਬਾ ਜੀ ਇੱਦਾਂ ਵਾ, ਪਹਿਲੀ ਚੀਜ਼ ਤੇ ਮੈਂ ਤੁਹਾਨੂੰ ਦੱਸਾਂ, ਪਹਿਲੀ ਚੀਜ਼ ਇਸ ਤਰ੍ਹਾਂ ਜੇ ਪਿਆਰਿਓ, ਮੈਨੂੰ ਆਟਾ ਵਟਾ ਕੁਛ ਨਹੀਂ ਚਾਹੀਦਾ, ਮੈਂ ਤਾਂ ਤੁਹਾਡੇ ਕਰਕੇ ਬੈਠਾ।
ਇੱਕ ਹਾਂਜੀ, ਅੱਛਾ ਠੀਕ ਹੈ।
ਮੇਰੇ ਕੋਲ ਬੁਲਟ ਹੈਗਾ ਉਹ ਠੀਕ ਹੈ ਜੀ, ਤੇ ਮੈਂ ਤਾਂ ਤੁਹਾਡੇ ਕਰਕੇ ਬੈਠਾ ਤੁਹਾਡੀਆਂ ਗੱਲਾਂ ਸੁਣਨ ਵਾਸਤੇ।
ਨਹੀਂ ਕੋਈ ਨਹੀਂ। ਹਾਂਜੀ ਹਾਂਜੀ ਠੀਕ ਹੈ। ਹਾਂਜੀ ਹਾਂਜੀ ਠੀਕ ਹੈ ਜੀ।
ਤੇ ਪਿਆਰਿਓ ਆਹ ਫੜੋ, ਤੁਸੀਂ 20 ਰੁਪਏ ਕਮਾਏ ਸੀ, ਆ ਫੜੋ, ਆ ਰੱਖੋ।
ਹਾਂਜੀ ਨਹੀਂ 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 ਨਹੀਂ
ਨਹੀਂ ਨਹੀਂ, ਕਿਰਤ ਆ ਆਪਣੇ ਭਰਾ ਨੂੰ, ਭਰਾ ਦੇ ਵੱਲੋਂ।
ਨਹੀਂ, ਮੈਂ ਨਾ ਕੋਈ ਨਹੀਂ ਤੁਸੀਂ
ਤੁਹਾਡੀ ਇੱਕ ਬਾਂਹ ਵੀ ਖਰਾਬ ਆ, ਮੈਨੂੰ ਪਤਾ ਵਾ। ਨਹੀਂ, ਤੁਹਾਡੇ ਕੋਲ ਜੋਰ ਬੜਾ ਮੁਸ਼ਕਿਲ ਲੱਗਦਾ। ਆ ਫੜੋ, ਕੁਛ ਨਹੀਂ ਪਿਆਰੇ ਵੱਲੋਂ ਰੱਖੋ, ਰੱਖੋ, ਕੋਈ ਨਹੀਂ, ਰੱਖੋ, ਮੇਰੇ ਵੱਲੋਂ ਨਾ ਖਾਲਸਾ ਜੀ, ਇਹ ਮੇਰੇ ਵੱਲੋਂ।
ਮੈਂ ਨਾ ਤੁਸੀਂ ਰਹਿਣ ਦਿਓ। ਨਹੀਂ ਨਹੀਂ,
ਮੈਂ ਤਾਂ ਤੁਹਾਨੂੰ ਦੇਖ ਕੇ ਤੁਹਾਡੀ ਬਾਂਹ ਇੱਕ ਨਾ ਖਰਾਬ ਕਰਕੇ ਮੈਨੂੰ ਲੱਗਾ, ਮੈਂ ਕਿਹਾ ਬਜ਼ੁਰਗ ਖੜੇ ਆ ਤੇ
ਨਹੀਂ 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 ਮਹਾਰਾਜ, ਚਲੋ ਤੁਹਾਨੂੰ ਮਹਾਰਾਜ ਜ਼ਿਆਦਾ ਹੋਰ ਦਵੇ ਮਹਾਰਾਜ ਮਾਲਕ।
ਨਹੀਂ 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 ਪਿਆਰਿਓ, ਤੇ
ਨਹੀਂ, ਮਾਲਕ ਹੋਰ ਦਵੇ ਤੁਹਾਨੂੰ। ਅਸੀਂ ਇਹ ਨਹੀਂ ਕਦੀ ਕਿਸੇ ਨੂੰ ਆਖਿਆ ਮਾਲਕ ਤੈਨੂੰ ਹੋਰ ਦਵੇ।
ਮੈਨੂੰ ਫਿਰ ਇੱਕੋ ਚੀਜ਼ ਦਾ ਜਵਾਬ ਦਿਓ ਕਿ ਕਦੀ ਗੁਰੂ ਰਾਮਦਾਸ ਤੇ ਕਦੀ ਗਿਲਾ ਨਹੀਂ ਆਇਆ ਕਿ ਬਾਬਾ ਜੀ ਮੈਨੂੰ ਕਾਰਾਂ ਕੋਠੀਆਂ ਨਹੀਂ ਦਿੱਤੀਆਂ?
ਹਾਂਜੀ, ਨਾ ਜੀ ਨਾ ਜੀ, ਮੈਨੂੰ ਕੋਈ ਕਾਰਾਂ ਕੋਠੇ ਦੀ ਲੋੜ ਨਹੀਂ, ਮੈਂ ਤੁਹਾਨੂੰ ਦੱਸਾਂ ਨਾ।
ਨਹੀਂ ਲੋੜ, ਸ਼ੁਕਰ ਆ।
ਮੈਨੂੰ ਤੇ ਹਾਂਜੀ, ਤੁਹਾਨੂੰ ਮੈਂ ਦੱਸਾਂ ਮਾਲਕ ਹੀ ਦੇਣ ਡਿਆ।
ਇੰਨਾ ਸਬਰ ਬਾਬਾ ਜੀ ਕਿੱਥੋਂ ਇੰਨਾ ਸਬਰ ਕਿਸ ਤਰ੍ਹਾਂ ਲੈ ਆਉਂਦੇ ਆ?
ਇਹ ਮੇਰੀ ਗੱਲ ਸੁਣੋ,
ਸਾਡੇ ਵਰਗੇ ਤਾਂ ਰੋਂਦੇ ਆ ਕਿ ਕਾਰ ਦੇ ਦਿਓ, ਕੋਠੀ ਦੇ ਦਿਓ ਬਾਬਾ ਜੀ।
ਮੇਰੀ ਗੱਲ ਸੁਣੋ ਵੀ ਆ ਮੇਰੀ ਮਸ਼ੀਨ 'ਚ ਬਾਹਰ ਜਾਂਦੇ ਨੇ।
ਹੈ ਮਸ਼ੀਨ ਚ ਬਾਂਹ ਆਈ ਤੁਹਾਡੀ?
ਆਹੋ, ਵੀ ਉਹਨਾਂ ਹਾਂਜੀ,
ਹਾਂ, ਕੀ ਹੋਇਆ ਕੀ ਬਾਂਹ ਨੂੰ? ਅੱਛਾ, ਹੱਥੋਂ ਟੁੱਟ ਗਈ। ਵਾਹਿਗੁਰੂ ਵਾਹਿਗੁਰੂ, ਓਕੇ।
ਆਹ ਵੇਖੋ ਇਹ।
ਧੰਨ ਗੁਰੂ ਰਾਮਦਾਸ, ਵਾਹਿਗੁਰੂ, ਧੰਨ ਗੁਰੂ ਰਾਮਦਾਸ। ਫਿਰ ਵੀ ਤੁਸੀਂ ਰਿਕਸ਼ਾ ਚਲਾਉਂਦੇ ਪਏ ਹੋ, ਧੰਨ ਗੁਰੂ ਰਾਮਦਾਸ।
ਹਾਂਜੀ, ਵੀ ਇਹ ਮੈਂ ਮਸ਼ੀਨ 'ਚ ਬਾਂਹ ਆਈ ਸੀ, ਮਸ਼ੀਨ 'ਚ ਬਾਂਹ ਆਈ ਆ ਤੇ ਮੈਨੂੰ ਨਾ ਉਹਨਾਂ ਵੀ ਮਾਲਕ ਨੇ ਤੁਹਾਨੂੰ ਦੱਸਾਂ ਪੜਾ ਤੋੜ ਦਿੱਤਾ।
ਹੂੰ
ਮੈਨੂੰ ਉੱਥੋਂ ਭਰੋਸਾ ਵੀ ਤਾਂ ਮਾਲਕ ਹੈਗਾ।
ਹੂੰ ਕਿ ਮਾਲਕ ਹੈਗਾ। ਅੱਛਾ, ਪਟਾ ਤੋੜਦਾ ਮਾਲਕ ਨੇ?
ਪੜਾ ਤੋੜ ਦਿੰਦੇ, ਪੜਾ ਟੁੱਟਣਾ ਦਾ ਕੀ ਕਰਨਾ?
ਹਾਂ, ਪਟਾ ਨਹੀਂ ਤੋੜਦਾ ਉਹਨੇ।
ਸਾਡੇ ਤੇ ਕੁੜੀਆਂ ਨਟ ਕੱਸੇ ਹੁੰਦੇ ਆ।
ਬਾਬਾ ਜੀ, ਇੱਕ ਚੀਜ਼ ਮੈਨੂੰ ਜਵਾਬ ਦਿਓ, ਕਦੀ ਮਨ 'ਚ ਹੁੰਦਾ ਇਸ ਤਰ੍ਹਾਂ ਕਿ ਜਦੋਂ ਇਹ ਤੁਹਾਡੇ ਦੋਸਤਾਂ ਕੋਲ ਕਾਰਾਂ ਵੀ ਹੋਣੀਆਂ ਕਈਆਂ ਦੇ ਕੋਲ, ਤੇ ਤੁਹਾਡੇ ਕੋਲ ਇਹ ਰਿਕਸ਼ਾ ਹੀ ਆ, ਕਦੀ ਨਹੀਂ ਹੁੰਦਾ ਮਨ ਦੇ ਵਿੱਚ ਇਸ ਤਰ੍ਹਾਂ?
ਨਾ ਹਾਂਜੀ ਹਾਂਜੀ, ਨਾ ਜੀ, ਆਪਾਂ ਨੂੰ ਨਹੀਂ ਕਰੀ ਨਾ, ਆਪਾਂ ਨੂੰ ਉਹਦੇ ਉੱਪਰ ਉਹਨਾਂ ਆਖਿਆ ਵੀ ਸਾਨੂੰ ਕੋਈ ਨਹੀਂ ਚਾਹੀਦਾ।
ਨਹੀਂ ਹੁੰਦਾ।
ਤੁਹਾਨੂੰ ਦੱਸਿਆ ਵੀ ਸਾਨੂੰ ਇਹ ਨਾਮ ਦੀ ਦਾਤ ਦਿੱਤਾ ਜੀ।
ਨਾਮ ਦੀ ਦਾਤ ਦੇ ਦਿਓ।
ਹਾਂਜੀ, ਨਾਮ ਦੀ ਦਾਤ। ਮੈਂ ਤਾਂ ਸਵੇਰੇ ਜਾਂਦਾ ਇਹੋ ਹੱਥ ਜੋੜਦਾ ਵੀ ਮਹਾਰਾਜ ਨਾਮ ਦੀ ਦਾਤ ਦੇ ਸਾਨੂੰ, ਹੋਰ ਨਹੀਂ ਸਾਨੂੰ ਕੁਛ ਚਾਹੀਦਾ।
ਹੂੰ ਹੂੰ ਵਾਹਿਗੁਰੂ ਵਾਹਿਗੁਰੂ। ਚਲੋ, ਗੁਰੂ ਤੇ ਮਤਲਬ ਪੂਰਨ ਭਰੋਸਾ ਹੈ।
ਹਾਂਜੀ ਹਾਂਜੀ, ਉਹਦੇ ਭਰੋਸਾ।
ਚਲੋ, ਹਾਂ, ਚਲੋ ਸਾਡੀ ਵੀ ਅਰਦਾਸ ਕਰਿਓ ਫਿਰ, ਠੀਕ ਹੈ ਜੀ।
ਤੁਹਾਨੂੰ ਦੱਸਿਆ ਨਾ ਜੀ, ਉਹਨਾਂ ਪੜਾ ਤੋੜ ਦਿੱਤਾ ਵੀ ਇਹ। ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਮੈਂ ਹੁਣ ਚੱਲਦਾ ਜੀ। ਓਕੇ ਖਾਲਸਾ ਜੀ, ਠੀਕ ਹੈ ਪਿਆਰਿਓ, ਠੀਕ ਹੈ ਖਾਲਸਾ ਜੀ।
ਓਕੇ ਜੀ, ਠੀਕ ਠੀਕ ਹੈ।
ਆਪਾਂ ਇੱਕ ਵਾਰੀ ਕਹਿ ਦਈਏ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਹਾਂਜੀ ਹਾਂਜੀ ਹਾਂ ਹਾਂਜੀ, ਗੁਰੂ ਰਾਮਦਾਸ। ਹਾਂ ਹਾਂਜੀ ਹਾਂ ਹਾਂਜੀ, ਠੀਕ ਹੈ,
ਠੀਕ ਹੈ ਜੀ, ਚੰਗਾ ਪਿਆਰਿਓ, ਚੜ੍ਹਦੀ ਕਲਾ ਚ ਰਹੋ, ਅਸੀਸਾਂ ਦਿਓ। ਠੀਕ ਹੈ ਜੀ, ਓਕੇ ਜੀ।
ਠੀਕ ਹੈ। ਅਸੀਂ ਤੇ ਤੁਹਾਨੂੰ ਆਖਿਆ ਭਲਾ ਹੋਵੇ ਤੁਹਾਡਾ ਮਹਾਰਾਜ, ਅਸੀਂ ਤੇ ਹੋਰ ਇੱਥੇ ਜੋਗੇ ਅਸੀਂ ਤੇ।
ਬਿਲਕੁਲ ਜੀ, ਬਿਲਕੁਲ, ਧੰਨਵਾਦ ਖਾਲਸਾ ਜੀ।
ਹਾਂਜੀ, ਅਸੀਂ ਤਾਂ ਤੁਹਾਡੀ ਮਹਾਰਾਜ ਚੜ੍ਹਦੀ ਕਲਾ ਰੱਖੇ।
ਚਲੋ ਠੀਕ ਹੈ ਜੀ, ਵਾਹਿਗੁਰੂ ਸਭ ਦੀ ਚੜ੍ਹਦੀ ਕਲਾ ਕਰੇ ਜੀ। ਠੀਕ ਹੈ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।